ਬਟਾਲਾ ਦੇ ਕੋਸ਼ਲਆ ਦੇਵੀ ਅੱਖਾਂ ਦੇ ਹਸਪਤਾਲ ਵਿੱਚ ਜ਼ਿਲ੍ਹੇ ਦੇ ਅੱਖਾਂ ਦੇ ਮਾਹਿਰ ਡਾਕਟਰ KD ਸਿੰਘ ਵੱਲੋਂ ਸ਼ੂਗਰ ਦੇ ਮਰੀਜ਼ਾਂ ਲਈ ਮੁਫਤ ਕੈਂਪ ਲਗਾਇਆ ਜਾ ਰਿਹਾ ਹੈ। ਇਸ ਮੌਕੇ ਡਾਕਟਰ KD Singh ਨੇ ਆਪ ਦੇ ਲੀਡਰ ਰਕੇਸ਼ ਤੁਲੀ ਨੇ ਕਿਹਾ ਕਿ ਇਹ ਕੈਂਪ ਲੋਕਾਂ ਲਈ ਲਾਹੇਵੰਦ ਹੋਵੇਗਾ। ਕਿਆਸ ਲਗਾਏ ਜਾ ਰਹੇ ਨੇ ਕਿ ਡਾਕਟਰ KD Singh ਚੋਣ ਲੜ ਸਕਦੇ ਨੇ, ਪਰ ਜਦੋਂ ਸਵਾਲ ਕੀਤਾ ਤੇ ਉਹਨਾਂ ਨੇ ਕਿਹਾ ਕਿ ਜੇਕਰ ਆਪ ਪਾਰਟੀ ਰਕੇਸ਼ ਤੁਲੀ ਨੂੰ ਟਿਕਟ ਦੇਵੇ ਤਾਂ ਮੈਂ ਸਾਥ ਦੇਵਾਂਗਾ। ਦੇਖੋ ਲਾਈਵ ਤਸਵੀਰਾਂ News Punjab ਤੇ।
ਸਭ ਤੋਂ ਪਹਿਲਾਂ ਜਦੋਂ ਮੈਨੂੰ ਡਾਕਟਰ ਸਾਹਿਬ ਨੇ ਫੋਨ ਕੀਤਾ ਨਾ ਸਵੇਰੇ, ਮੈਨੂੰ ਬੜੀ ਖੁਸ਼ੀ ਹੋਈ ਵੀ ਮੇਰੇ ਵੱਡੇ ਵੀਰ ਜੀ ਨੇ ਮੈਨੂੰ ਫੋਨ ਕੀਤਾ। ਇਹਨਾਂ ਦੇ ਫਾਦਰ ਸਾਹਿਬ ਵੀ ਮੇਰੇ ਯਾਰ ਸੀ, ਮੈਂ ਉਹਨਾਂ ਨਾਲ ਬਹੁਤ ਕੰਮ ਕੀਤਾ ਹੈਗਾ। ਤੇ ਜਦੋਂ ਡਾਕਟਰ ਸਾਹਿਬ ਨੇ ਕਿਹਾ ਵੀ ਅਸੀਂ ਕੈਂਪ ਲਗਾ ਰਹੇ ਹਾਂ ਬਿੱਟੂ ਭਾਜੀ ਅੱਖਾਂ ਦਾ, ਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਹਾ, ਵੀਰ ਜੀ, ਤੁਸੀਂ ਕਿੰਨੇ ਵਜੇ ਪਹੁੰਚਣਾ? ਇਹਨਾਂ ਮੈਨੂੰ ਕਿਹਾ, ਮੈਂ 4 ਵਜੇ ਪਹੁੰਚਣਾ। ਮੈਂ ਕਿਹਾ, ਵੀਰ ਜੀ, ਮੈਂ ਤੁਹਾਡੇ ਆਉਣ ਤੋਂ ਪਹਿਲਾਂ ਪਹੁੰਚਿਆ ਹੋਵਾਂਗਾ। ਤੇ ਬਾਕੀ ਜੋ ਮੇਰੇ ਵੀਰ ਜੀ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ ਬਹੁਤ ਨੇਕ ਦਿਲ ਦੇ ਬੰਦੇ ਨੇ ਤੇ ਸਾਰੇ ਪਾਸੇ ਇਹਨਾਂ ਦਾ ਨਾਮ ਆ ਡਾਕਟਰ KD ਸਾਹਿਬ ਦਾ। ਤੇ ਮੈਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਵਾਂ ਵੀ ਅੱਜ ਮੈਂ ਆਪਣੇ ਵੀਰ ਦੇ ਦਰਸ਼ਨ ਕੀਤੇ ਨੇ। ਇਹਨਾਂ ਦੇ ਫਾਦਰ ਸਾਹਿਬ ਨਾਲ ਤੇ ਮੈਂ ਬਹੁਤ ਕੰਮ ਕੀਤਾ ਤੇ ਅੱਜ ਮੈਂ ਬੜਾ ਵਧੀਆ ਦਿਨ ਸਮਝਦਾ ਵਾਂ ਵੀ ਪਰਮਾਤਮਾ ਨੇ, ਬਾਬੇ ਨਾਨਕ ਨੇ, ਭੋਲੇ ਸ਼ੰਕਰ ਨੇ ਮੈਨੂੰ ਇਹਨਾਂ ਦੇ ਦਰਸ਼ਨ ਕਰਾਏ ਨੇ।
ਨਹੀਂ ਤੇ ਮੈਂ ਤੁਹਾਨੂੰ ਦੱਸ ਤੇ ਦਿੱਤਾ, ਮੈਂ ਤੁਹਾਨੂੰ ਦੱਸ ਤੇ ਦਿੱਤਾ ਕਿ ਜਦੋਂ ਮਾੜੀ ਮੋਟੀ ਅੱਗ ਬਲੇ ਤਾਂ ਹੀ ਧੂੰਆਂ ਹੁੰਦਾ ਨਾ। ਠੀਕ ਹੈ ਕਿ ਨਹੀਂ? ਬਾਕੀ ਗੱਲ ਇਹ ਹੈ ਕਿ ਮੇਰੇ ਛੋਟੇ ਭਰਾ ਅੱਜ ਇਹਨੇ ਮੈਨੂੰ ਫੋਨ ਤੇ ਕਿਹਾ, "I love you sir." ਦਿਲ ਸਾਡਾ ਜਿੱਤ ਕੇ ਲੈ ਗਏ ਦੋ ਤਿੰਨ ਵਾਰੀ।
ਟਿਕਟ ਤੇ ਉਹਨਾਂ ਨੇ ਵੀ ਅਪਲਾਈ ਕੀਤੀ।
ਦੇ ਦਿਓ, ਦੇ ਦਿਓ, ਦੇ ਦਿਓ। ਅੱਜ ਮੈਂ ਤੁਹਾਡੇ ਸਾਰੇ ਸਾਹਮਣੇ ਅਨਾਉਂਸਮੈਂਟ ਕਰਦਾ, ਮੈਂ ਕਹਿੰਦਾ ਦਿਨ ਰਾਤ ਲਾ ਕੇ ਮਿਹਨਤ ਕਰਕੇ ਆਪਣੇ ਭਰਾ ਨੂੰ ਜਿਤਾਵਾਂਗਾ, ਇਹਨੂੰ ਟਿਕਟ ਦੇ ਦਿਓ।